ਐਫ ਐਮ ਨੱਬੇ ਅਸ਼ਾਰੀਆ ਚਾਰ ਅਵਤਾਰ ਰੇਡੀਓ ਸੁਣਨ ਵਾਲੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਸਾਂਝ ਲੈ ਕੇ ਆਪ ਸਭ ਦੇ ਨਾਲ ਰੂਬਰੂ ਹਾਂ। ਸਾਂਝ ਸ਼ਬਦਾਂ ਦੀ ਵੀ ਆ, ਸਾਂਝ ਕੁਝ ਪੁਰਾਣੀਆਂ ਯਾਦਾਂ ਦੀ ਵੀ ਆ ਤੇ ਸਾਂਝ ਨਵੇਂ ਚੱਲ ਰਹੇ ਦੌਰ ਦੀ ਵੀ ਆ। ਇਸ ਸਾਂਝ ਦੀ ਦੁਨੀਆ ਦੇ ਵਿੱਚ, ਇਸ ਵਿਚਾਰਾਂ ਦੀ ਇੱਕ ਨਵੀਂ ਮਹਿਕ ਦੇ ਵਿੱਚ, ਹੁਣ ਵਿਚਾਰਾਂ ਦੀ ਮਹਿਕ, ਹਾਂ ਜੀ ਵਿਚਾਰਾਂ ਦੀ ਮਹਿਕ ਹੈ। ਕੋਈ ਵੀ ਸ਼ਬਦ ਜਿਹੜਾ ਅਸੀਂ ਬੋਲਦੇ ਹਾਂ, ਇੱਕ ਸ਼ਬਦ ਗੁਰਬਾਣੀ ਕੀਰਤਨ ਦੇ ਹੁੰਦੇ, ਇੱਕ ਜੋ ਵੀ ਅਸੀਂ ਚੰਗਾ ਬੋਲਦੇ ਹਾਂ, ਹਨਾ, ਕੋਈ ਗੱਲਾਂ ਚੰਗੀਆਂ ਕਰਦੇ ਹਾਂ, ਉਹ ਸਾਨੂੰ ਬੜੀ ਸੇਧ ਦਿੰਦੇ ਨੇ। ਤੇ ਇਸ ਦੌਰ ਦੇ ਵਿੱਚ ਅਸੀਂ ਹਮੇਸ਼ਾ ਕੁਝ ਨਾ ਕੁਝ ਸਿੱਖਣ ਦਾ ਜੇ ਸਬੱਬ ਬਣਾਈਏ ਤਾਂ ਵੈਸੇ ਹਰ ਪਲ ਹਰ ਮੈਂਬਰ ਦੇ ਕੋਲੋਂ ਹਰ ਅਲਫਾਜ਼ ਦੇ ਵਿੱਚੋਂ ਅਸੀਂ ਕੁਝ ਨਾ ਕੁਝ ਸਿੱਖਦੇ ਹਾਂ। ਸਿੱਖਿਆਰਥੀ ਅਸੀਂ ਬਣਾਂਗੇ ਤਾਂ ਜ਼ਿੰਦਗੀ ਦਾ ਰਸ ਬੜੀ ਖੂਬਸੂਰਤੀ ਦੇ ਨਾਲ ਅਸੀਂ ਲੈ ਪਾਵਾਂਗੇ। ਆਓ ਅੱਜ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ ਆਪ ਸਭ ਦੇ ਨਾਲ ਤੇ ਪ੍ਰੋਗਰਾਮ ਸਾਂਝ 'ਚ ਇੱਕ ਨਾ ਕਹਾਣੀ, ਜ਼ਿੰਦਗੀ ਦਾ ਸਬਕ ਮੈਂ ਤੁਹਾਡੇ ਨਾਲ ਸਾਂਝਾ ਕਰੂੰਗੀ। ਮੈਨੂੰ ਲੱਗਦਾ ਹੈ ਕਿ ਅਸੀਂ ਵੀ ਉਸ ਦੀਆਂ ਗੱਲਾਂ ਬਹੁਤ ਜ਼ਿਆਦਾ ਜੇ ਕਰੀਏ ਤਾਂ ਵਧੀਆ ਰਵਾਂਗੇ। ਆਓ ਫਿਰ ਜ਼ਿੰਦਗੀ ਦੇ ਇਸ ਸਬਕ ਦੇ ਵਿੱਚ ਕੁਝ ਸਿੱਖਦੇ ਹਾਂ। ਅੱਜ ਇੱਕ ਕਹਾਣੀ ਸੁਣਦੇ ਹਾਂ। ਕਹਾਣੀ ਜਿਹੜੀ ਰੂਹ ਦੀ ਖੁਰਾਕ ਬਣ ਜਾਵੇ ਤੇ ਕਹਾਣੀ ਜੋ ਸਬਕ ਸਾਨੂੰ ਬੜਾ ਕੁਝ ਯਾਦ ਕਰਾ ਜਾਵੇ। ਨਿੱਕੇ ਹੁੰਦਿਆਂ ਬੜੀਆਂ ਕਹਾਣੀਆਂ ਸੁਣਦੇ ਸੀ ਤੇ ਉਹਨਾਂ ਕਹਾਣੀਆਂ ਨੂੰ ਨਵੇਂ ਰੂਪ ਦੇ ਵਿੱਚ ਵੀ ਸੁਣਨਾ ਸਾਡਾ ਇੱਕ ਆਪਣੇ ਆਪ ਦੇ ਵਿੱਚ ਖਾਸ ਬਣ ਜਾਂਦਾ ਆ। ਤੇ ਆਓ ਫਿਰ ਇਸ ਨਵੇਂ ਰੂਪ ਦੇ ਵਿੱਚ, ਇਸ ਨਵੀਂ ਕਹਾਣੀ ਤੇ ਨਹੀਂ ਨਵੀਂ ਤਾਂ ਨਵੇਂ ਸ਼ਬਦਾਂ ਦੇ ਵਿੱਚ, ਹਨਾ, ਕਹਾਣੀ ਤੁਹਾਡੀ, ਬੋਲ ਮੇਰੇ ਤੇ ਆਵਾਜ਼ ਅਵਤਾਰ ਰੇਡੀਓ ਦੇ ਵਿਹੜੇ ਦੀ ਹੈ। ਕਹਾਣੀ ਆ ਜੀ ਅੱਜ ਇੱਕ ਘੋਗੜ ਕਾਂ ਦੀ। ਘੋਗੜ ਇਹ ਆਪਣੇ ਆਪ ਦੇ ਵਿੱਚ ਹੀ ਬੜਾ ਖਾਸ ਜਿਹਾ ਸ਼ਬਦ ਆ, ਹਨਾ। ਇਹ ਸ਼ਬਦ ਮਤਲਬ ਤਿੰਨ ਅੱਖਰਾਂ ਦਾ ਆ, ਤਾਂ ਇਸ ਸ਼ਬਦ ਦੇ ਵਿੱਚ ਅਸੀਂ ਬੜਾ ਕੁਝ ਗਿਆਨ ਦੇ ਖਾਸੀ ਭੰਡਾਰ ਨੂੰ ਲੈ ਕੇ ਆਪ ਸਭ ਦੇ ਨਾਲ ਰੂਬਰੂ ਹੋ ਸਕਦੇ ਹਾਂ। ਗੱਲ ਇੱਕ ਇਹ ਹੈ ਕਿ ਸਿਆਲਾਂ ਦੇ ਦਿਨਾਂ ਦੇ ਵਿੱਚ ਜਿਹੜੇ ਪੰਛੀ ਆ ਉਹ ਬਹੁਤੀ ਲੰਬੀ ਉਡਾਰੀ ਨਹੀਂ ਮਾਰਦੇ, ਭਾਵ ਧੁੰਦ ਦੇ ਦਿਨਾਂ ਦੇ ਵਿੱਚ। ਤਾਂ ਜਦੋਂ ਉਹ ਲੰਬੀ ਉਡਾਰੀ ਨਹੀਂ ਮਾਰਦੇਗੇ ਤਾਂ ਫਿਰ ਸਭ ਤੋਂ ਵੱਡੀ ਜਿਹੜੀ ਗੱਲ ਹੁੰਦੀ ਹੈ ਕਿ ਲਾਗੇ ਬੰਨੇ ਜਿਹੜੇ ਘਰ ਹੁੰਦੇ ਆ ਤੇ ਉੱਥੇ ਜਾਂਦੇ ਨੇ। ਤਾਂ ਉਹਨਾਂ ਸਾਰਿਆਂ ਨੇ ਨਾ ਲਾਗੇ ਲਾਗੇ ਘਰ ਮਿੱਥੇ ਹੁੰਦੇ ਆ ਕਿ ਇਸ ਘਰ ਵਿੱਚ ਤੁਸੀਂ ਜਾਣਾ। ਹੁਣ ਤੁਸੀਂ ਕਹੋਗੇ ਵੀ ਏਦਾਂ ਕਿੱਦਾਂ ਭਾਈ ਹੁੰਦਾ ਆ।
ਜਿਵੇਂ ਆਪਣੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਜਿਹੜੇ ਵਿਆਹ ਸ਼ਾਦੀਆਂ ਦੇ ਵਿੱਚ ਆਉਣ ਵਾਲੇ ਕੁਝ ਕੁ ਮਹਿਮਾਨ ਇਵੇਂ ਦੇ ਹੁੰਦੇ ਆ ਜਿਹੜੇ ਕਿ ਤੁਹਾਡੀ ਵਿਆਹ ਖੁਸ਼ੀ ਨੂੰ ਹੋਰ ਦੁੱਗਣਾ ਬਣਾਉਣ ਦੇ ਲਈ ਉਹ ਗੱਲ ਕਰਦੇ ਨੇ ਕਿ ਵੀ ਇਸ ਨਗਰ ਦੇ ਵਿੱਚ ਅਸੀਂ ਜਾਣਾ ਆ। ਕੋਈ ਵੀ ਖੁਸ਼ੀ ਦਾ ਫੰਕਸ਼ਨ ਹੋਵੇ, ਚਾਹੇ ਬੱਚੇ ਦਾ ਜਨਮ ਹੋਵੇ, ਚਾਹੇ ਕਿਸੇ ਨੇ ਵਧੀਆ ਘਰ ਬਣਾਇਆ ਹੋਵੇ ਜਾਂ ਕਿਸੇ ਦੇ ਬੱਚੇ ਦੇ ਘਰ ਇੱਕ ਹੋਰ ਪਰਿਵਾਰ ਦਾ ਜੀਅ ਆਇਆ ਹੋਵੇ, ਹਨਾ, ਮਤਲਬ ਵਿਆਹ ਕੇ ਆਇਆ ਹੋਵੇ, ਤਾਂ ਉਸ ਦੇ ਵਿੱਚ ਉਹ ਰੰਗ ਬੰਨ੍ਹਦੇ ਨੇ ਆਪਣੇ ਆਪਣੇ। ਤੇ ਇਸੇ ਤਰ੍ਹਾਂ ਪੰਛੀਆਂ ਨੇ ਵੀ ਆਪਣੇ ਇਲਾਕੇ ਘੋਸ਼ਿਤ ਕੀਤੇ ਹੁੰਦੇ ਆ ਕਿ ਇੰਨੇ ਜਿਹੜੇ ਆਲ੍ਹਣੇ ਆ ਉਹ ਫਲਾਨੇ ਨਗਰ ਵਿੱਚ ਜਾਣਗੇ, ਹਨਾ। ਇਹ ਸੋਚਣ ਵਾਲੀ ਗੱਲ ਆ, ਤੁਸੀਂ ਵੈਸੇ ਸੋਚਿਓ। ਤਾਂ ਧੁੰਦਾਂ ਦੇ ਵਿੱਚ ਉਹ ਲਾਗੇ ਲਾਗੇ ਘਰਾਂ ਦੇ ਵਿੱਚ ਜਾਂਦੇ ਆ। ਤਾਂ ਉੱਥੇ ਇੱਕ ਭੈਣ ਸੀ ਜਿਹੜੀ ਕਿ ਜਦੋਂ ਧੁੰਦਾਂ ਪੈਂਦੀਆਂ ਸੀ ਤੇ ਉਹ ਦੋ ਕਟੋਰਿਆਂ ਦੇ ਵਿੱਚ ਅਨਾਜ ਤੇ ਕੁਝ ਰੋਟੀ ਦੇ ਟੁਕੜੇ ਜਿਹੜੇ ਆ ਪਾ ਕੇ ਛੱਤ ਤੇ ਰੱਖਦੀ ਸੀ। ਤਾਂ ਹੁੰਦਾ ਕੀ ਹੈ ਕਿ ਹਰ ਇੱਕ ਪੰਛੀ ਚਾਹੁੰਦਾ ਹੈ ਕਿ ਸਾਨੂੰ ਭੋਜਨ ਮਿਲ ਜਾਵੇ, ਤੇ ਉਹਨਾਂ ਵਿੱਚ ਇੱਕ ਘੁੱਗੜ ਨਾਂ ਦਾ ਬੜਾ ਅਕੜਾਲੂ ਜਿਹਾ, ਹਨਾ, ਬੜਾ ਹੀ ਆਪਣੇ ਆਪ ਦੇ ਵਿੱਚ ਕਹਿਣ ਵਾਲਾ ਹੈ, ਤਾਂ ਉਹ ਇੱਦਾਂ ਦਾ ਭੱਦਾ ਜਿਹਾ ਸੀਗਾ ਵੀ ਮਤਲਬ ਗੋਲ ਮਟੋਲ ਜਿਹਾ ਉਹਦੀ, ਉਹ ਆਪਣੇ ਆਪ ਨੂੰ ਕਹਿੰਦਾ ਮੇਰਾ ਰੰਗ ਸੋਹਣਾ ਆ, ਮੈਂ ਡਾਰਕ ਰੰਗ ਦਾ ਆ, ਮੈਂ ਸਭ ਤੋਂ ਵੱ ਲੰਬਾ ਉੱਚਾ ਦਾ। ਤਾਂ ਉਹ ਭੈਣ ਜਿਹੜੀ ਭੋਜਨ ਰੱਖਦੀ ਸੀ, ਇੱਕ ਛੋਟੀ ਕਟੋਰੀ ਹੁੰਦੀ ਸੀ, ਛੋਟੀ ਕੌਲੀ, ਉਹਦੇ ਵਿੱਚ ਛੋਟੇ ਪੰਛੀਆਂ ਦੇ ਲਈ ਦਾਣਾ ਤੇ ਛੋਟੇ ਦਾਣੇ ਰੱਖਦੀ ਸੀ ਤੇ ਵੱਡਿਆਂ ਦੇ ਲਈ ਵੱਡਾ, ਹਨਾ, ਕਿਉਂਕਿ ਉਹ ਬੈਠਣਗੇ ਖਾਣਗੇ ਉਸ ਹਿਸਾਬ ਦੇ ਨਾਲ। ਤਾਂ ਇੱਕ ਵਾਰ ਕੀ ਹੁੰਦਾ ਕਿ ਘੋਗੜ ਕਾਂ ਜਿਹੜਾ ਆ ਉਹਦੇ ਵਿੱਚ ਜਿੱਦਾਂ ਕਬੂਤਰ ਤੇ ਵੱਡੀਆਂ ਚਿੜੀਆਂ ਜਿਹੜੀਆਂ ਆ ਕੇ ਬੈਠਦੀਆਂ ਸੀ, ਤਾਂ ਉਹ ਇੱਕ ਪਾਸੇ ਬਹਿ ਕੇ ਉਹ ਕਟੋਰੇ ਦੇ ਵਿੱਚ ਖਾਂਦੇ ਸੀ, ਤੇ ਛੋਟੇ ਪਾਸੇ ਜਿਹੜੀਆਂ ਛੋਟੀਆਂ ਛੋਟੀਆਂ ਚਿੜੀਆਂ ਜਿਹੜੀਆਂ ਆਪਣੀਆਂ ਪਹਿਲਾਂ ਘਰਾਂ ਦੇ ਵਿੱਚ ਹੁੰਦੀਆਂ ਸੀ, ਤੇ ਉਹ ਬੈਠਦੀਆਂ ਤੇ ਆ ਕੇ ਉਹ ਛਕਦੀਆਂ ਆ। ਤਾਂ ਇੱਕ ਦਿਨ ਕੀ ਹੋਇਆ ਕਿ ਘੋਗੜ ਕਾਂ ਉਸੇ ਤਰ੍ਹਾਂ ਆ ਕੇ ਕੰਧ ਤੇ ਬੈਠਾ, ਤਾਂ ਜਦੋਂ ਉਹਨੇ ਦੇਖਿਆ ਬਨੇਰੇ ਤੇ ਅੱਜ ਉਹ ਭੈਣ ਨੇ ਕੌਲੀ ਰੱਖੀ ਆ, ਤੇ ਉਹ ਜਾਂਦਾ ਤਾਂ ਫਟਾਫਟ ਪਹਿਲਾਂ ਆਪਣੇ ਖੰਭਾਂ ਨੂੰ ਖਿਲਾਰਦਾ, ਹਨਾ, ਬੜੇ ਜੋਸ਼ ਦੇ ਨਾਲ, ਮਤਲਬ ਡਰਾਵਣੇ ਜਿਹੇ ਸੁਭਾਅ ਦੇ ਵਿੱਚ, ਤੇ ਉਹ ਖੰਭਾਂ ਨੂੰ ਖਿਲਾਰਦਾ ਆ ਤੇ ਫਿਰ ਬਾਅਦ ਵਿੱਚ ਉਹ ਜਾ ਕੇ ਪਹਿਲਾਂ ਵੱਡਾ ਸਾਰਾ ਟੁਕੜਾ ਚੁੱਕਦਾ ਤੇ ਖਾ ਲੈਂਦਾ ਆ। ਤਾਂ ਫਿਰ ਜਾ ਕੇ ਖੰਭਾਂ ਨੂੰ ਖਿਲਾਰ ਕੇ ਫਿਰ ਉਸ ਬਨੇਰੇ ਤੇ ਜਾ ਕੇ ਬੈਠ ਜਾਂਦਾ ਆ, ਭਾਵ ਕੰਧ ਤੇ ਬੈਠ ਜਾਂਦਾ ਆ। ਤਾਂ ਦੂਜੇ ਪਾਸੇ ਨਿੱਕੀਆਂ ਨਿੱਕੀਆਂ ਨੰਨੀਆਂ ਨੰਨੀਆਂ ਚਿੜੀਆਂ ਆਉਂਦੀਆਂ ਆ ਆਪਦੀ ਕਟੋਰੀ ਦੇ ਕੋਲ ਵੀ, ਤਾਂ ਦੂਜੇ ਜਿਹੜੇ ਪੰਛੀ ਵੱਡੇ ਹੁੰਦੇ ਆ ਤਾਂ ਉਹ ਵੀ ਆ ਕੇ, ਕਬੂਤਰ ਵਗੈਰਾ ਘੁੱਗੀਆਂ ਆਉਂਦੇ ਤਾਂ ਉਹ ਵੀ ਉੱਧਰ ਕੌਲੀ ਤੇ ਬੈਠਦੇ ਆ। ਪਰ ਘੋਗੜ ਕਾਂ ਦੇ ਦਿਮਾਗ ਦੇ ਵਿੱਚ ਇੱਕ ਸ਼ਰਾਰਤ ਆਉਂਦੀ ਆ ਕਿ ਸ਼ਾਇਦ ਨਿੱਕੀ ਕੌਲੀ ਦੇ ਵਿੱਚ ਉਹ ਫਲਾਨੀ ਭੈਣ ਨੇ ਕੁਝ ਜ਼ਿਆਦਾ ਵਧੀਆ ਭੋਜਨ ਰੱਖੇ ਹੋਏ ਆ, ਹਨਾ। ਤਾਂ ਉਹ ਜਾਂਦਾ ਆ, ਜਦੋਂ ਖੰਭ ਖਿਲਾਰ ਕੇ ਉਸ ਕੌਲੀ ਦੇ ਕੋਲ ਆਉਂਦਾ ਆ ਤੇ ਚਿੜੀਆਂ ਪਿੱਛੇ ਹਟ ਜਾਂਦੀਆਂ, ਬੜੀ ਮਾਯੂਸ ਜਿਹੇ ਚਿਹਰੇ ਦੇ ਨਾਲ। ਤਾਂ ਘੋਗੜ ਕਾਂ ਜਦੋਂ ਉਸ ਕੌਲੀ ਤੇ ਬੈਠਦਾ ਆ ਤੇ ਕਾਂ ਦਾ ਭਾਰ ਜ਼ਿਆਦਾ ਹੁੰਦਾ ਤੇ ਕੌਲੀ ਜਿਹੜੀ ਆ ਮੁੱਧੀ ਹੋ ਜਾਂਦੀ ਆ, ਤੇ ਦਾਣੇ ਕੁਝ ਜਿਹੜੇ ਦਾਣੇ ਆ ਉਹ ਲਾਗੇ ਲਾਗੇ ਖਿੱਲਰ ਜਾਂਦੇ ਤੇ ਬਹੁਤੇ ਜ਼ਿਆਦੇ ਉਹ ਕੌਲੀ ਦੇ ਵਿੱਚ ਥੱਲੇ ਰਹਿ ਜਾਂਦੇ ਆ, ਮਤਲਬ ਮੁੱਧੀ ਹੋ ਜਾਂਦੀ, ਉਹਦੇ ਵਿੱਚ ਹੀ ਰਹਿ ਜਾਂਦੇ ਆ। ਤਾਂ ਨਿੱਕੀਆਂ ਨਿੱਕੀਆਂ ਚਿੜੀਆਂ, ਉਹ ਜਾਂਦਾ ਆ ਪਾਸੇ ਨੂੰ, ਨਾਲੇ ਹੈਂਕੜ ਜਿਹੀ ਦੇ ਨਾਲ ਬੋਲਦਾ, ਹੁਣ ਖਾ ਲਓ ਧਰਤੀ ਦੇ ਥੱਲਿਓਂ ਦਾਣੇ। ਤੇ ਚਿੜੀਆਂ ਸ਼ਾਂਤ ਮਨ ਦੇ ਨਾਲ ਆਉਂਦੀਆਂ ਆ, ਉਹ ਚੁਗਦੀਆਂ ਆ। ਤਾਂ ਉਹਨਾਂ ਦਾ ਹੌਸਲਾ ਨਹੀਂ ਪੈਂਦਾ ਵੀ ਉਹਨੂੰ ਕਹਿ ਸਕਣ ਘੋਗੜ ਕਾਂ ਨੂੰ ਕੁਝ। ਇੱਕ ਹਿੰਮਤ ਕਰਦੀ ਆ ਚਿੜੀ, ਕਹਿੰਦੀ ਕਿ ਇੰਨਾ ਹੰਕਾਰ ਚੰਗਾ ਨਹੀਂ, ਬਹੁਤੇ ਅਕੜਾਲੂ ਆ ਘੋਗੜਾ ਜਿਹਾ, ਤਾਂ ਕਿਸੇ ਨੂੰ ਇੰਨਾ ਮਾੜਾ ਨਹੀਂ ਸਮਝੀਦਾ, ਤੇ ਜਿਹੜੀ ਤੇਰੀ ਸ਼ਕਲ ਹੈ ਨਾ, ਸ਼ਕਲ ਕੁਝ ਹੋਰ ਆ। ਤੇ ਕਾਂ ਨੂੰ ਬੜਾ ਗੁੱਸਾ ਆਉਂਦਾ ਤੇ ਉਹ ਕਹਿੰਦਾ, ਏਦਾਂ ਰੁਕ ਜਾ, ਤੈਨੂੰ ਮੈਂ ਸਬਕ ਸਿਖਾਉਣਾ। ਇੰਨਾ ਕਹਿ ਕੇ ਉਹਦੇ ਵੱਲ ਨੂੰ ਉੱਡਦਾ ਆ ਤੇ ਬਨੇਰੇ ਤੇ ਬੈਠੀ ਚਿੜੀ ਪਿਛਾਂਹ ਨੂੰ ਚਲੇ ਜਾਂਦੀ ਆ। ਤਾਂ ਪਿੱਛੇ ਹੁੰਦੀ ਪਿੱਛੇ ਹੁੰਦਾ ਬੇਰੀ ਦਾ ਰੁੱਖ, ਤੇ ਉਹ ਤੇ ਨਿੱਕੇ ਨਿੱਕੇ ਖੰਭਾਂ ਤੇ ਨਿੱਕੀ ਜਿਹੀ ਚਿੜੀ ਵਿੱਚ ਦੀ ਨਿਕਲ ਜਾਂਦੀ ਆ। ਤੇ ਕਾਂ ਗੁੱਸੇ ਨਾਲ ਅੰਨ੍ਹਾ ਹੋਇਆ ਭੱਜਦਾ ਉਹਦੇ ਵੱਲ ਨੂੰ ਤੇ ਪਿੱਛੇ ਉਹਦੇ ਬੇਰੀ ਦੇ ਵਿੱਚ ਹੀ ਵੜਦਾ ਤੇ ਬੇਰੀ ਦੇ ਕੰਡੇ ਉਹਦੇ ਜਿਹੜੇ ਖੰਭਾਂ ਦੇ ਵਿੱਚ ਚੁੱਭਦੇ ਆ। ਤਾਂ ਉਹ ਹੋਰ ਜੋਸ਼ ਦੇ ਨਾਲ ਅੱਗੇ ਵੱਧਦਾ ਹੈ ਕਿ ਮੈਂ ਇਹਨੂੰ ਦੱਸਣਾ, ਮਤਲਬ ਵੀ ਇਹਨੇ ਮੈਨੂੰ ਇੱਦਾਂ ਕਿਉਂ ਕਿਹਾ। ਤਾਂ ਜਿਹੜੀਆਂ ਪਿੱਛੇ ਚਿੜੀਆਂ ਦਾਣੇ ਖਾ ਰਹੀਆਂ ਹੁੰਦੀਆਂ, ਤਾਂ ਉਹ ਕਹਿੰਦੀਆਂ, ਵੀਰਾ ਇੱਕ ਗੱਲ ਕਵਾਂ, ਇੰਨੀ ਤਕਲੀਫ ਦੇ ਵਿੱਚ ਇਸ ਗੁੱਸੇ ਦਾ ਕਰਕੇ ਹੋਇਆ ਆ, ਤਾਂ ਮੇਰੀ ਮੰਨ, ਗੁੱਸਾ ਛੱਡ ਤੇ ਹੌਲੀ ਹੌਲੀ ਪਿੱਛੇ ਨੂੰ ਵਾਪਸ ਆ ਜਾ ਤੇ ਜਿਹੜੇ ਕੰਡੇ ਨੇ ਇਹ ਤੇਰੇ ਨਿਕਲ ਜਾਣਗੇ। ਤੇ ਉਹਦੇ ਖੰਭਾਂ ਦੇ ਵਿੱਚ ਬਹੁਤ ਜ਼ਿਆਦਾ ਜਲਨ ਹੋ ਰਹੀ ਸੀ, ਸਾੜ ਪੈਂਦਾ ਸੀ। ਤੇ ਜਦੋਂ ਚਿੜੀ ਦਾ ਕਹਿਣਾ ਮੰਨਦਾ ਤਾਂ ਥੋੜ੍ਹਾ ਜਿਹਾ ਪਿੱਛੇ ਨੂੰ ਠੰਡਾ ਹੁੰਦਾ, ਸਾਹ ਲੈ ਕੇ ਪਿੱਛੇ ਨੂੰ ਹੁੰਦਾ ਤੇ ਉਹ ਵਿੱਚੋਂ ਨਿਕਲ ਜਾਂਦਾ। ਤਾਂ ਫਿਰ ਉਹ ਚਿੜੀਆਂ ਤੋਂ ਮਾਫੀ ਮੰਗਦਾ ਕਿ ਮੈਨੂੰ ਘਮੰਡ ਸੀ ਆਪਣੇ ਆਪ 'ਤੇ ਵੀ ਮੈਂ ਵੱਡਾ ਆ ਤਾਂ ਮੈਂ ਇਹਨਾਂ ਨੂੰ ਕੁਚਲ ਸਕਦਾ ਆ, ਤਾਂ ਧੰਨਵਾਦ ਤੁਹਾਡਾ ਕਿ ਤੁਸੀਂ ਮੈਨੂੰ ਸਹੀ ਰਾਹ ਦਸੇਰਾ ਦਿੱਤਾ, ਤੇ ਭੈਣ ਮੈਨੂੰ ਮਾਫ ਕਰ ਦਿਓ, ਤੇ ਮੈਂ ਤੁਹਾਡਾ ਬੁਰਾ ਕਰਨ ਤੁਰਿਆ ਸੀ, ਮੇਰਾ ਆਪਣਾ ਹੀ ਬੁਰਾ ਹੋ ਗਿਆ, ਤਾਂ ਇਹ ਮੈਂ ਭਲੀ ਭਾਂਤ ਹੁਣ ਜਾਣ ਗਿਆ ਆ। ਤਾਂ ਹਿੰਮਤੀ ਚਿੜੀ ਕੋਲੋਂ ਨਿੱਕੀ ਜਿਹੀ ਚਿੜੀ ਨੇ ਜਿਹੜਾ ਸਬਕ ਆ ਉਹ ਦੇ ਦਿੱਤਾ ਤਾਂ ਸਿਖਾਤਾ। ਹੁਣ ਘੋਗੜ ਕਾਂ ਕਦੇ ਵੀ ਬਾਕੀ ਪੰਛੀਆਂ ਨੂੰ ਤੰਗ ਨਹੀਂ ਸੀ ਕਰਦਾ, ਉਹ ਰਲ ਮਿਲ ਕੇ ਭੋਜਨ ਛਕਦਾ ਸੀ। ਤਾਂ ਇਸ ਲਈ ਕਹਿੰਦੇ ਆ ਕਿ ਕਿਸੇ ਦਾ ਬੁਰਾ ਕਰਨ ਜਾਓਗੇ, ਤੁਹਾਡਾ ਬੁਰਾ ਵੀ ਹੋ ਜਾਣਾ ਹੈ। ਉਹ ਕੁਝ ਸਮੇਂ ਲਈ ਦੁਖੀ ਹੋਣਗੇ, ਪਰ ਪਰਬਤਰਦੀਗਾਰ ਘਮੇਟਣੀ ਇੱਦਾਂ ਦੀ ਦਿੰਦਾ ਆ ਤੇ ਬੁਰੇ ਇਨਸਾਨ ਨੂੰ ਇਹੋ ਜਿਹੀ ਜਗ੍ਹਾ ਫਸਾ ਦਿੰਦਾ ਆ ਤੇ ਕੱਢਣ ਵਾਲਾ ਵੀ ਉਹੀ ਹਿੰਮਤੀ, ਉਹੀ ਇਨਸਾਨ ਫਿਰ ਬਣਦਾ ਆ। ਤਾਂ ਜੇ ਸਮਝ ਜਾਓਗੇ ਤਾਂ ਵਧੀਆ ਆ। ਕਦੇ ਵੀ ਕਿਸੇ ਦਾ ਬੁਰਾ ਨਾ ਤੱਕੋ, ਕਦੇ ਵੀ ਕਿਸੇ ਦੇ ਹੱਕ ਦੀ ਰੋਟੀ ਖਾਣ ਦੇ ਲਈ ਨਾ ਭੱਜੋ। ਤਾਂ ਇਹ ਨਾ ਕਹੋ ਕਿ ਮੈਂ ਕਰ ਸਕਦਾ ਆ, ਮੈਂ ਇਹਦੀ ਰੋਟੀ ਖੋਹ ਸਕਦਾ ਆ। ਜਿਹੜੀ ਲਿਖੀ ਆ ਉਸ ਦਰਗਾਹ ਤੋਂ ਰੋਟੀ, ਉਹਨੂੰ ਕੋਈ ਵੀ ਸ਼ਰਾਰਤੀ ਖੋਹ ਨਹੀਂ ਸਕਦਾ।
ਹਰ ਇੱਕ ਦੇ ਹਿੱਸੇ ਦੀ ਪਈ ਥਾਲੀ ਵਿੱਚ ਰੋਟੀ ਉਹ ਹਰ ਇੱਕ ਹੀ ਖਾ ਸਕਦਾ ਆ, ਕੋਈ ਖੋਹ ਨਹੀਂ ਸਕਦਾ। ਖੋਹਣ ਆਉਂਗੇ ਲੱਖ ਯਤਨ ਕਰਕੇ, ਤੁਹਾਡੀ ਆਪਣੀ ਥਾਲੀ ਦੀ ਰੋਟੀ ਗਾਇਬ ਹੋ ਜਾਣੀ ਹੈ। ਸੋ ਇਸ ਲਈ ਕਿਸੇ ਦੇ ਸਕੂਨ ਤੇ ਕਿਸੇ ਦੀ ਖੁਸ਼ੀ ਨੂੰ ਦੇਖ ਕੇ ਜੈਲਸ ਨਾ ਕਰਿਆ ਕਰੋ, ਮਤਲਬ ਗੁੱਸੇ ਵਿੱਚ ਨਾ ਆਇਆ ਕਰੋ। ਤਾਂ ਚੰਗਾ ਸੋਚੋਗੇ ਤੇ ਚੰਗਾ ਹੋਊਗਾ, ਚੰਗਾ ਵੱਢੋ ਬੀਜੋਗੇ ਤੇ ਚੰਗਾ ਹੋਊਗਾ। ਮਾੜਾ ਬੀਜ ਕੇ ਚੰਗਿਆਂ ਦੀ ਆਸ ਨਾ ਕਰ, ਮਾੜਾ ਬੀਜ ਕੇ ਚੰਗਿਆਂ ਦੀ ਆਸ ਨਾ ਕਰ, ਚੰਗਾ ਬੀਜੇਂਗਾ ਤਾਂ ਚੰਗੇ ਦਾ ਫਲ ਚੰਗਾ ਹੀ ਮਿਲੂਗਾ। ਤੂੰ ਵੀ ਤੇ ਤੇਰੀਆਂ ਪੀੜ੍ਹੀਆਂ ਚੰਗਾ ਹੀ ਖਾਣਗੀਆਂ। ਸੋ ਇਸ ਲਈ ਜ਼ਿੰਦਗੀ ਦਾ ਰਸ ਬਹੁਤ ਖੂਬਸੂਰਤ ਹੈ ਤੇ ਇਸ ਰਸ ਨੂੰ ਮਾਣਨ ਦੀ ਕੋਸ਼ਿਸ਼ ਅਸੀਂ ਸਾਰੇ ਕਰੀਏ। ਆਓ ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚੋਂ ਨਿੱਕੀਆਂ ਨਿੱਕੀਆਂ ਕਹਾਣੀਆਂ ਦੇ ਨਾਲ ਅਸੀਂ ਕੁਝ ਸਿੱਖਦੇ ਜਾਈਏ ਤੇ ਜੀਵਨ ਜਾਂਚ ਬਹੁਤ ਪਿਆਰੀ ਆ। ਕੁਦਰਤ ਦੇ ਰੰਗਾਂ ਤੇ ਭੇਦਾਂ ਨੂੰ ਕੀ ਜਾਣੀਏ, ਤਿੰਨ ਦਿਨ ਹਲਕੀ ਹਲਕੀ ਵਰਖਾ ਕਰਕੇ ਸਾਡੇ ਇਲਾਕੇ ਦੇ ਵਿੱਚ, ਬਾਕੀ ਇਲਾਕਿਆਂ ਦੇ ਵਿੱਚ ਤਾਂ ਗੜੇ ਵੀ ਬਹੁਤ ਜ਼ਿਆਦਾ ਪਏ ਆ, ਤਾਂ ਬਹੁਤ ਜ਼ਿਆਦਾ ਫਸਲ ਦਾ ਨੁਕਸਾਨ ਵੀ ਹੋਇਆ ਆ। ਤਿੰਨ ਦਿਨ ਹਲਕੀ ਹਲਕੀ ਵਰਖਾ ਕਰਕੇ ਅੱਜ ਹਵਾ ਦੇ ਵਿੱਚ ਧੁੰਦ ਜਿਹੀ ਖਿਲਾਰੀ ਆ। ਸਵੇਰੇ ਆਏ ਇਵੇਂ ਲੱਗਿਆ ਸਿਆਲ ਦੁਬਾਰਾ ਚੜ੍ਹ ਗਿਆ ਆ। ਨੱਕ ਨੂੰ ਠਾਰਦੀ ਹੋਈ ਠੰਡੀ ਸੀਤ ਹਵਾ ਸੀਨੇ ਨੂੰ ਚੀਰਦੀ ਹੋਈ ਅੱਗੇ ਲੰਘ ਰਹੀ ਸੀ ਤੇ ਸਾਨੂੰ ਸਬਕ ਸਿਖਾ ਰਹੀ ਸੀ, ਐ ਮਨਾ ਇੱਕੋ ਤਰ੍ਹਾਂ ਦਾ ਨਾ ਰਹਿ, ਬਦਲਦਾ ਰਿਹਾ ਕਰ, ਥੋੜ੍ਹਾ ਥੋੜ੍ਹਾ, ਹਲਕਾ ਹਲਕਾ, ਕਿਉਂਕਿ ਜ਼ਿੰਦਗੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ 'ਚ ਉਤਰਾਅ ਚੜ੍ਹਾਅ ਆਉਂਦੇ ਰਹਿਣੇ ਨੇ। ਸੁੱਕੇ ਰੁੱਖਾਂ ਨੂੰ ਵੀ ਪੱਤੇ ਲੱਗਦੇ ਦੇਖ ਲਵੋ, ਕਚਾਰ ਹਰੇ ਰੁੱਖਾਂ ਨੂੰ ਝੁਕਦਿਆਂ ਟਾਹਣੀਆਂ ਨੂੰ ਟੁੱਟਦੇ ਦੇਖ ਲਓ। ਇਹ ਜ਼ਿੰਦਗੀ ਦਾ ਐਸਾ ਤੱਥ ਹੈ ਜਿਹਨੂੰ ਸਮਝ ਲਓਗੇ ਤਾਂ ਦੁੱਖ ਤੇ ਸੁੱਖ ਦੀਆਂ ਖੁਸ਼ੀਆਂ ਦੋਨੋਂ ਟਾਈਮ ਹੀ ਮਾਣ ਲਓਗੇ। ਆਓ ਫਿਰ ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚ ਰੁਪਿੰਦਰ ਸਿੰਘ ਨਿਹਾਰ ਜੀ ਆਏ ਨੇ। ਬਹੁਤ ਬਹੁਤ ਸ਼ੁਕਰੀਆ, ਤੁਹਾਨੂੰ ਕਹਾਣੀ ਵਧੀਆ ਲੱਗੀ। ਸਾਫ਼ ਦਿਲਾਂ ਨੂੰ ਸਾਫ਼ ਦਿਲਾਂ ਦੇ ਸ਼ਬਦ ਚੰਗੇ ਲੱਗਦੇ ਆ। ਸਤਿਕਾਰ ਦਿਲੋਂ ਉਹਨਾਂ ਦਾ ਜਿਨ੍ਹਾਂ ਨੇ ਕਹਾਣੀ ਨੂੰ ਸਤਿਕਾਰ ਦਿੱਤਾ। ਕਹਾਣੀਕਾਰ ਰਘਬੀਰ ਸਿੰਘ, ਉਹਨਾਂ ਨੇ ਇਹ ਕਹਾਣੀ ਲਿਖੀ ਸੀ। ਸੋ ਕਾਲਪਨਿਕ ਕਹਾਣੀਆਂ ਦੇ ਵਿੱਚੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਆ। ਤਾਂ ਜਦੋਂ ਧੁੰਦਾਂ ਹੁੰਦੀਆਂ ਨਾ ਸਿਆਲਾਂ ਦੇ ਵਿੱਚ, ਸਰਦ ਰੁੱਤ ਦੇ ਵਿੱਚ, ਕੋਸ਼ਿਸ਼ ਕਰਿਆ ਕਰੋ ਛੱਤਾਂ ਤੇ ਇਹਨਾਂ ਪੰਛੀਆਂ ਦੇ ਲਈ ਹਾਂ ਦਾ ਨਾਅਰਾ ਜ਼ਰੂਰ ਮਾਰਿਆ ਕਰੋ, ਕਿਉਂਕਿ ਭੋਜਨ ਲੱਭਣ ਦੇ ਵਿੱਚ ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ, ਕਿਉਂਕਿ ਉਹ ਰਾਹ ਭਟਕ ਜਾਂਦੇ ਆ। ਤਾਂ ਕਈ ਵਾਰ ਗੱਡੀਆਂ 'ਚ ਵੀ ਵੱਜਦੇ ਆ ਤੇ ਕਈ ਵਾਰ ਉਵੇਂ ਵੀ ਵਿਚਾਰਿਆਂ ਦੇ ਸੱਟਾਂ ਬਹੁਤ ਹੋਰ ਵੀ ਲੱਗ ਜਾਂਦੀਆਂ। ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਦੇ ਲਈ ਥੋੜ੍ਹਾ ਜਿਹਾ ਕੁਝ ਕਰ ਸਕੀਏ ਆਪਣੀ ਕਿਰਤ ਕਮਾਈ ਦੇ ਵਿੱਚੋਂ, ਕਿਉਂਕਿ ਦੁਆਵਾਂ ਬਹੁਤ ਮਿਲਦੀਆਂ ਆ। ਸੋ ਆਓ ਫਿਰ ਕੁਝ ਸੁਣੀਏ। ਸੰਗੀਤ ਦੀ ਦੁਨੀਆ ਵਿੱਚ ਜਾਣ ਤੋਂ ਪਹਿਲਾਂ ਨਾ ਮੈਂ ਇੱਕ ਕਹਾਣੀ ਛੋਟੀ ਜਿਹੀ ਇੱਕ ਕਹਾਣੀ ਸੁਣੀ ਸੀ ਤੁਸੀਂ, ਘੁੱਗੀ ਤੇ ਮੱਖੀ, ਮੈਨੂੰ ਲੱਗਦਾ ਹੈ ਕਿ ਸਭ ਨੇ ਸੁਣੀ ਹੋਊਗੀ, ਪਰ ਉਹ ਕਹਾਣੀ ਦੇ ਵਿੱਚ ਅੱਜ ਇੱਕ ਕਵਿਤਾ ਰੂਪੀ ਜਿਹੜੀ ਚੀਜ਼ ਆ ਉਹ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ। ਪਰ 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 ਇਸ ਖੂਬਸੂਰਤ ਪੈਗਾਮ ਤੋਂ ਪਾਰ। ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚ, ਕਿਉਂਕਿ ਆਪਾਂ ਹੋਲਾ ਮਹੱਲਾ ਦੇਖਣ ਜਾਣਾ ਆ ਜੀ ਅਨੰਦਪੁਰ ਸਾਹਿਬ, ਤੇ ਖਾਲਸਾਈ ਰੂਪ ਦੇ ਵਿੱਚ ਅਨੰਦਪੁਰ ਦੀ ਧਰਤੀ ਦੇ ਵਿੱਚ ਉਹ ਜਾਹੋ ਜਲਾਲ ਦੇਖਣੇ ਨੇ, ਤੇ ਉਹ ਦੇਖਣ ਦੇ ਲਈ ਜੇ ਜਾਵਾਂਗੇ ਤਾਂ ਫਿਰ ਉਸ ਤੋਂ ਪਹਿਲਾਂ ਭਾਈ ਗੁਲਾਬ ਸਿੰਘ ਹੋਣਾਂ ਦੀ ਜ਼ੁਬਾਨੋਂ ਆਪਾਂ ਸੁਣਦੇ ਹਾਂ ਤੇ ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚ ਆਪ ਸਭ ਦੇ ਨਾਲ ਰੂਬਰੂ ਹੁੰਨੇ ਆ ਇੱਕ ਛੋਟੀ ਜਿਹੀ ਬ੍ਰੇਕ ਤੋਂ ਪਾਰ ਤੇ ਖੂਬਸੂਰਤ ਅਲੌਕਿਕ ਸ਼ਬਦਾਂ ਦੇ ਨਾਲ।